ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੁਰਦੁਆਰਾ ਝਿੜੀ ਸਾਹਿਬ ਵਿਖੇ ਸੰਗਰਾਂਦ ਤੇ ਦਸਵੀਂ ਦੇ ਦਿਹਾੜੇ ਮੁੱਖ ਰੱਖਦੇ ਹੋਏ ਤੇ ਨਾਲ ਹੀ ਸ਼ਹੀਦ ਭਾਈ ਤਾਰੂ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਮਨਾਉਂਦੇ ਹੋਏ ਤੇ ਜਥਾ ਹਾਜ਼ਰ ਹੋ ਗਿਆ ਤੇ ਮੇਜਰ ਸਿੰਘ ਪੰਜਾਬੀ ਜੇ ਚੈਨਲ ਰਾਹੀਂ ਆਪ ਜੀ ਨੂੰ ਭਾਈ ਤਾਰੂ ਸਿੰਘ ਜੀ ਦਾ saka, ਇੱਕ ਛੋਟੀ ਜਿਹੀ ਕੋਸ਼ਿਸ਼ ਹੈ ਸਾਡੀ ਵੀ ਸੰਗਤਾਂ ਤੱਕ ਪਹੁੰਚਾਈਏ। ਭਾਈ ਤਾਰੂ ਸਿੰਘ ਜੀ ਕੌਣ ਸਨ? ਭਾਈ ਤਾਰੂ ਸਿੰਘ ਜੀ ਕਾ ਗੁਰੂ ਕੇ ਪਿਆਰੇ, ਗੁਰੂ ਕਾ ਸਿੱਖ ਸੀ, ਪੂਹਲੇ ਨਗਰ ਦੇ ਵਿੱਚ ਰਹਿੰਦਾ ਸੀ, ਅੰਮ੍ਰਿਤਸਰ ਜ਼ਿਲ੍ਹਾ ਸੀ ਤੇ ਗੁਰੂ ਘਰ ਦਾ ਪ੍ਰੇਮੀ ਸੀ। ਗੁਰੂ ਮਹਾਰਾਜ ਦੇ ਬਾਣੀ ਤੇ ਬਾਣੇ ਦਾ ਧਾਰਨੀ ਸੀ, ਰਹਿਤ ਮਰਿਆਦਾ ਦਾ ਪਰਪੱਕ ਸੀ, ਯੋਧਾ ਸੂਰਵੀਰ ਸੀ। ਤੇ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਦੇ ਸਿੰਘਾਂ ਦੀ ਸ਼ਹਾਦਤ ਤੋਂ ਬਾਅਦ ਜ਼ਕਰੀਆ ਖਾਨ lahore ਦਾ ਗਵਰਨਰ ਬਣਿਆ ਤੇ ਉਸਨੇ ਐਸਾ ਇਹੀਆ ਕਰ ਲਿਆ ਵੀ ਸਿੱਖ ਕੌਮ ਖਤਮ ਕਰ ਦੇਣੀ ਹੈ, ਜਿੱਥੇ ਗੁਰੂ ਦਾ ਪਿਆਰਾ ਟੱਕਰੇ ਉਹਨੂੰ ਮਾਰ ਦਿਓ, ਜਿੱਥੇ ਗੁਰੂ ਦਾ ਸਿੱਖ ਟੱਕਰੇ ਉਹਨੂੰ ਫੜ ਲਓ। ਤੇ ਬੜਾ ਜ਼ੁਲਮ ਉਸ ਸਮੇਂ ਜ਼ਾਲਮਾਂ ਨੇ, ਜ਼ਕਰੀਆ ਖਾਨ ਨੇ ਕਰਵਾਇਆ ਤੇ ਜ਼ਾਲਮ ਜ਼ੁਲਮ ਕਰਦੇ ਰਹੇ, ਸਿੰਘ ਜ਼ੁਲਮ ਸਹਿੰਦੇ ਰਹੇ ਤੇ ਆਖਰ ਨੂੰ ਸਿੰਘਾਂ ਨੇ ਸ਼ਹਾਦਤ ਦਾ ਜਾਮ ਪੀਣਾ, ਹੱਸ ਹੱਸ ਕੇ ਫਾਂਸੀਆਂ ਚੜ੍ਹਨਾ, ਹੱਸ ਹੱਸ ਕੇ ਦੇਗਾਂ 'ਚੋਂ ਉਬਾਲੇ ਖਾਣੇ, ਹੱਸ ਹੱਸ ਕੇ ਬੰਦ ਬੰਦ ਕਟਵਾਇਆ। ਕਹਿੰਦਾ ਇੱਕੋ ਪਿਤਾ ਦਸ਼ਮੇਸ਼ ਹੋਇਆ ਜਿਸਨੇ ਸਾਜ ਲਏ ਪੰਜ ਪਿਆਰੇ ਐ ਜੀ।
ਇੱਕੋ ਪਿਤਾ ਦਸਮੇਸ਼ ਹੋਇਆ, ਜਿਸ ਨੇ ਸਾਜ ਲਏ ਪੰਜ ਪਿਆਰੇ ਐ ਜੀ। ਕਾ ਸ਼ਸਤਰ ਵਸਤਰ ਸਜਾ ਕੇ ਕੁੱਲ ਸਾਰੇ, ਫਿਰ ਗੁਰੂ ਨੇ ਬਚਨ ਨਖਾਰੇ ਐ ਜੀ। ਕਾ ਸਿੱਖੀ ਸਿਦਕ ਤੋਂ ਆਪਾਂ ਨੇ ਹਾਰਨਾ ਨਹੀਂ, ਭਾਵੇਂ ਚਲੀ ਜਾਣ ਸੀਸ ਤੇ ਆਰੇ ਐ ਜੀ। ਆਸਾ ਰਾਮ ਕਹਿੰਦਾ ਮੁੰਡ ਤੇ ਰੀਤ ਆਉਂਦੀ, ਜਿਉਂਦੇ ਚਾਂਦਨੀ ਚੌਂਕ ਮਾਂ ਸਾੜੇ ਐ ਜੀ। ਗੁਰੂ ਕੇ ਸਿੰਘਾਂ ਨੇ ਸ਼ਹਾਦਤਾਂ ਦਿੱਤੀਆਂ ਤੇ ਅੱਜ ਵੀ ਦੇ ਰਹੇ ਨੇ। ਆਮ ਸੰਸਾਰੀ ਲੋਕ ਜੋ ਅੱਜ ਕੱਲ ਦੇ ਨੌਜਵਾਨੀ ਪੀੜ੍ਹੀ ਹੈ, ਉਹਨਾਂ ਨੌਜਵਾਨਾਂ ਵੀਰਾਂ ਨੂੰ ਭਾਈ ਤਾਰੂ ਸਿੰਘ ਜੀ ਤੋਂ ਸੇਧ ਲੈਣੀ ਬਣਦੀ ਹੈ ਵੀ ਉਹਨਾਂ ਨੇ ਇੱਕ ਗੁਰੂ ਦੀ ਸਿੱਖੀ ਖਾਤਰ ਆਪਣੇ ਕੇਸ ਕਤਲ ਇੱਕ ਪਾਸੇ, ਆਪਣੀ ਖੋਪਰ ਲੁਹਾ ਲਿਆ, ਉਹਨਾਂ ਨੇ ਕੇਸ ਨਹੀਂ ਕਤਲ ਹੋਣ ਦਿੱਤੇ। ਤੇ ਉਸ ਸਮੇਂ ਦੀ ਜ਼ਾਲਮ ਸਰਕਾਰਾਂ ਨੇ ਭਾਈ ਤਾਰੂ ਸਿੰਘ ਜੀ ਨਾਲ ਇਸ ਤਰ੍ਹਾਂ ਭਗਤ ਆਸਾ ਰਾਮ ਜੀ ਨੇ ਦੱਸਿਆ, ਭਾਈ ਪਾਲਾ ਸਿਆਂ ਹੋ ਸੂਰਾ ਸੋ ਪਹਿਚਾਨੀਏ, ਜੋ ਲੜੈ ਦੀਨ ਕੇ ਹੇਤ। ਹੋ ਪੁਰਜਾ ਪੁਰਜਾ ਕੱਟ ਮਰੈ, ਕਬਹੂ ਨ ਛਾਡੈ ਖੇਤ। ਹੋ ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੈ ਘਾਓ। ਹੋ ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਨ ਕੋ ਦਾਓ। ਜ਼ਕਰੀਆ ਖਾਨ ਨੇ ਹੁਕਮ ਦੇਤਾ ਵੀ ਸਿੰਘਾਂ ਨੂੰ ਫੜ ਫੜ ਕੇ ਲਿਆਓ, ਜਿਹੜਾ ਸਿੰਘਾਂ ਨੂੰ ਫੜ ਕੇ ਲਿਆਊਗਾ ਸਰਕਾਰ ਉਹਨਾਂ ਨੂੰ ਇਨਾਮ ਦੇਊਗੀ। ਸਿਰਾਂ ਦੇ ਮੁੱਲ ਪਏ। ਉੱਥੇ ਭਾਈ ਤਾਰੂ ਸਿੰਘ ਜੀ ਨੂੰ ਇੱਕ ਹਰੀਜਨ ਭਗਤ ਨਿਰੰਜਨੀ, ਇੱਕ ਜ਼ਕਰੀਆ ਖਾਨ ਨੂੰ ਚੁਗਲੀ ਲਾ ਕੇ ਕਿਸ ਤਰ੍ਹਾਂ ਸਿੰਘਾਂ ਨੂੰ ਫੜਨੇ ਵਾਸਤੇ ਭੇਜ ਰਿਹਾ, ਭਾਈ ਖਿਆਲ ਕਰਨਾ। ਹੋ ਜ਼ੁਲਮ ਰਾਜ ਸੀ ਮੁਗਲ ਦਾ ਮਾਲਕਾ, ਜ਼ੁਲਮ ਰਾਜ ਸੀ ਮੁਗਲ ਦਾ ਲਏ।
ਹੋ ਜ਼ੁਲਮ ਰਾਜ ਸੀ ਮੁਗਲ, ਰਿਹਾ ਸੀ ਜ਼ੁਲਮ ਗੁਜ਼ਾਰ, ਜਿਹੜਾ ਫੜ ਕੇ ਲਿਆਵੇ ਸਿੰਘਾਂ ਨੂੰ, ਜਿਹੜਾ ਫੜ ਕੇ ਲਿਆਵੇ ਸਿੰਘਾਂ ਨੂੰ। ਹੋ ਜਿਹੜਾ ਫੜ ਕੇ ਲਿਆਵੇ ਸਿੰਘਾਂ, ਹੋ ਦੇਵੇ ਇਨਾਮ ਸਰਕਾਰ। ਹੋ ਕਈਆਂ ਲੋਕਾਂ ਪਾਪੀਆਂ, ਹੋ ਕਈਆਂ ਲੋਕਾਂ ਪਾਪੀਆਂ, ਹੋ ਛੱਡ ਦਿੱਤੇ ਕੰਮ ਕਾਰ, ਹੋ ਕਰ ਚੁਗਲੀ ਸਿੰਘ ਫੜਾਵਦੇ। ਕਈਆਂ ਨੇ ਹੋਰ ਕੰਮ ਕਾਰ ਛੱਡ ਦੇ, ਇਸੀ ਕੰਮ ਪਰ ਹੋ ਕੇ ਵੀ ਸਿੰਘ ਨੂੰ ਫੜਾਓ, ਸਰਕਾਰ ਤੇ ਇਨਾਮ ਪਾਓ। ਅੱਜ ਵੀ ਮੁਖਬਰ ਹੈਗੇ ਐ, ਅੱਜ ਵੀ ਫੜਾ ਰਹੇ ਐ, ਇਹੀ ਕੰਮ ਕਰ ਰਹੇ ਐ, ਆਪਣੇ ਆਪਣੇ ਗਦਾਰ ਬਣ ਰਹੇ ਐ। ਹੋ ਕਈਆਂ ਲੋਕਾਂ ਪਾਪੀਆਂ ਛੱਡ ਦਿੱਤੇ ਕੰਮ ਕਰ ਚੁਗਲੀ ਸਿੰਘ ਫੜਾਵਦੇ। ਹੋ ਕਰ ਚੁਗਲੀ ਸਿੰਘ ਫੜਾਵਦੇ। ਹੋਏ ਕਈਆਂ ਦਾ ਰੁਜ਼ਗਾਰ, ਹੋ ਕਈ ਧਰਮੀ ਪੁਰਸ਼ ਪਿੰਡਾਂ ਨੂੰ ਛੋੜ ਕੇ ਰਹਿੰਦੇ ਵਿੱਚ ਉਜਾੜ, ਹੋ ਪੁੱਲੇ ਨਗਰ ਵਿੱਚ ਵਸ ਰਿਹਾ। ਹੋ ਪੁੱਲੇ ਨਗਰ ਵਿੱਚ ਹੋ ਤਾਰੂ ਸਿੰਘ ਸਰਦਾਰ, ਹੋ ਇੱਕ ਮਾਤਾ ਤੇ ਇੱਕ ਭੈਣ ਸੀ। ਵਾਹ ਜੀ ਵਾਹ, ਇੱਕ ਮਾਤਾ ਤੇ ਇੱਕ ਭੈਣ ਸੀ।
ਹੋ ਇੱਕ ਮਾਤਾ ਤੇ ਇੱਕ ਭੈਣ ਹੋਏ ਸੀ ਘਰ ਦਾ ਪਰਵਾਰ, ਓ ਸਿੰਘ ਰਿਹਾ ਸੀ ਵਖਤ ਗੁਜ਼ਾਰਦਾ। ਹੋ ਸਿੰਘ ਰਿਹਾ ਸੀ ਵਖਤ ਗੁਜ਼ਾਰ, ਹੋ ਕਰਦਾ ਸੀ ਖੇਤੀ ਦੀ ਕਾਰ, ਹੋ ਰਾਤ ਬਰਾਤੀ ਸਿੰਘਾਂ ਨੂੰ। ਹੋ ਰਾਤ ਬਰਾਤੀ ਸਿੰਘਾਂ ਨੂੰ ਉਹ ਛਕਾਉਂਦਾ ਸ੍ਰੀ ਪ੍ਰਸਾਦ। ਤੇਰੀ ਮੈਂ ਹੱਥ ਬੰਨ ਕਰਦਾ, ਤੂੰ ਆਖੇ ਲੱਗ ਜਾ ਮੇਰੀਆਂ, ਮੰਨ ਲੈ ਵੇਲਾ ਨੀ ਹੱਥ ਪਊ ਪਛਤਾਵਣਾ ਨੀ ਜਿੰਦੇ ਮੇਰੀਏ।